ਭੰਡਾਰ, ਕਲਯੁਗ ਕੇ ਬੋਹਿਥ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਗੁਰੂ ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਇਹ ਬਚਨ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰ ਜੀ ਇਸ ਸ਼ਬਦ ਰਾਹੀਂ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਆਪਣੇ ਹੀ ਮਨ ਨੂੰ ਸੰਬੋਧਨ ਕਰਕੇ ਮਨ ਮੇਰੇ ਕਰਤੇ ਨੂੰ ਸਲਾਹੇ, ਹੋਰ ਨਹੀਂ ਕਿਰਤ ਨੂੰ ਨਾ ਸਲਾਹ। ਤੂੰ ਕਿਰਤ ਵਿੱਚ ਰਹਿ ਰਿਹਾ ਹੈ, ਕਿਰਤ ਤੇ ਸਲਾਹਤਾ ਕਰ ਰਿਹਾ ਹੈ, ਕਿਰਤ ਦੇ ਪਿੱਛੇ ਦੌੜ ਰਿਹਾ ਹੈ, ਕਰਤੇ ਦੇ ਰਹਿ ਪਿੱਛੇ, ਕਰਤੇ ਵਿੱਚ ਟਿਕ ਜੋ ਕਿਰਤ ਵਿੱਚ ਹੈ। ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀ ਪਾਹੇ। ਸਭ ਸਿਆਣਪਾਂ ਛੱਡ ਦੇ, ਭੋਲਾ ਬਣ ਜਾ, ਦੀਵਾਨਾ ਬਣ ਜਾ, ਕਮਲਾ ਬਣ ਜਾ, ਬੌਰਾ ਬਣ ਜਾ। ਬਾਬਾ ਮੈਂ ਬੌਰਾ ਸਭ ਖਲਕ ਸਿਆਣੀ, ਫੇਰ ਬਣੇਗਾ ਤੇਰਾ ਕੁਝ, ਵੈਸੇ ਨਹੀਂ ਬਣੇਗਾ। ਜਦੋਂ ਤੱਕ ਤੂੰ ਸਿਆਣਾ ਹੈ ਬਹੁਤ ਸੰਸਾਰ ਵਿੱਚ ਉਲਝੇਗਾ।
ਕਿਉਂਕਿ ਪਾਤਸ਼ਾਹ ਨੇ ਕਿਹਾ ਨਾ, ਗੁਰ ਕੀ ਮਤ ਤੂੰ ਲਹਿ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਡੁੱਬਣਗੇ, ਡੁੱਬਣ ਦਾ ਕੰਮ ਕਰ ਰਹੇ ਆ। ਸੋ ਸਤਿਗੁਰੂ ਜੀ ਨੇ ਇਹ ਮੁੱਖ ਭਾਵ ਸੈਂਟਰਲ ਆਈਡੀਆ ਸ਼ਬਦ ਵਿੱਚ ਦਿੱਤਾ ਹੈ। ਆਓ ਹੋਰ ਕਿਹੜੀਆਂ ਕਿਹੜੀਆਂ ਬਖਸ਼ਿਸ਼ਾਂ ਪਾਤਸ਼ਾਹ ਕਰ ਰਹੇ ਨੇ, ਆਓ ਆਪਣੇ ਹਿਰਦੇ ਰੂਪੀ ਝੋਲੀ ਵਿੱਚ ਪਵਾਉਣ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਏ, ਧੰਦਾ ਸਭ ਜਲਾਏ ਕੈ ਗੁਰ ਨਾਮ ਦੀਆ ਸੱਚ ਸੁਆਓ। ਸਭੇ ਗੱਲਾਂ ਵਿਸਰ, ਬਹੁਤ ਪ੍ਰਮਾਣ ਦਿੰਦੇ ਹਾਂ ਆਪਾਂ ਇਸ ਗੱਲ ਦਾ। ਸਭ ਕੁਝ ਭੁੱਲ ਜਾਏ ਪਰ ਇੱਕ ਪਰਮਾਤਮਾ ਦੀ ਯਾਦ ਨਾ ਭੁੱਲੇ, ਇੱਕੋ ਵਿਸਰ ਨਾ ਜਾਓ। ਇਹ ਕਦੋਂ ਹੋਵੇਗਾ, ਕਿਹਦਾ ਹੋਵੇਗਾ ਤੇ ਕਿਉਂ ਨਹੀਂ ਹੁੰਦਾ, ਇਹ ਸਾਰੀ ਗੱਲਾਂ ਮੇਰੇ ਪਾਤਸ਼ਾਹ ਰੋਜ਼ ਸਾਨੂੰ ਸਮਝਾਉਂਦੇ ਨੇ, ਅੱਜ ਵੀ ਸਮਝਾ ਰਹੇ। ਇੱਕੋ ਕਿਉਂ ਵਿਸਰ ਜਾਂਦਾ ਹੈ, ਸਭ ਕੁਝ ਕਿਉਂ ਨਹੀਂ ਵਿਸਰਦਾ? ਇੱਕੋ ਇਸ ਕਰਕੇ ਵਿਸਰਦਾ ਹੈ, ਧੰਦੇ ਦੇ ਵਿੱਚ ਮਨ ਹੈ। ਉਸ ਪਰਮੇਸ਼ਰ ਨੇ ਕਲਾ ਹੀ ਐਸੀ ਬਣਾਈ ਹੈ, ਧੰਨ ਸਰਿੰਦਾ ਸੱਚਾ ਪਾਤਸ਼ਾਹੋ ਜਿਨ ਜਗ ਧੰਦੈ ਲਾਇਆ। ਧੰਦੇ ਵਿੱਚ ਲਾ ਕੇ ਉਹਨੇ ਭੁਲਾਇਆ ਹੋਇਆ, ਆਪ ਆਪ ਮੌਜ ਕਰਦਾ ਹੈ, ਕਰੈ ਆਨੰਦ ਆਨੰਦੀ ਮੇਰਾ। ਕੋਈ ਜਗਤ ਵਿੱਚ ਇੱਕ ਅੱਧ ਮਨੁੱਖ ਜਦੋਂ ਕੋਈ ਯਾਦ ਵਿੱਚ ਜੁੜ ਜਾਂਦਾ ਹੈ, ਉਹਨੂੰ ਬੜੀ ਉਹਦੀ ਫਿਕਰ ਹੋ ਜਾਂਦੀ ਹੈ, ਉਹਦੇ ਵੱਲ ਹੀ ਦ੍ਰਿਸ਼ਟੀ ਰਹਿੰਦੀ ਸਾਰੀ ਸ੍ਰਿਸ਼ਟੀ ਤੋਂ ਅਲੱਗ ਕਰਕੇ, ਜਿਹੜਾ ਉਹਨੂੰ ਯਾਦ ਕਰਦਾ, ਉਹਦੀ ਹਰ ਗੱਲ ਨੂੰ ਉਹ ਗੌਰ ਨਾਲ ਕਰਦਾ। ਭਗਤ ਜਨਾਂ ਕੇ ਸਾਸ ਨਿਹਾਰਿਆ, ਹੋਰ ਦੱਸੋ ਇਸ ਤੋਂ ਕੀ ਗੱਲ ਹੋਈ? ਹਰ ਸਵਾਸ ਭਗਤ ਜਨਾਂ ਕੇ, ਬਾਕੀ ਹੈ ਸਾਰਿਆਂ ਵਿੱਚ ਹੈ, ਸਭ ਦੇ ਨੇੜੇ ਹੈ, ਪਰ ਉੱਥੇ ਧੰਦਾ ਸਭ ਜਲਾਏ ਕੇ। ਧੰਦੇ ਨੂੰ ਨਾਮਦੇਵ ਜੀ ਨੇ ਇਹੀ ਕਿਹਾ ਸੀ ਨਾ ਸਵਾਲ, ਜਦੋਂ ਕਹਿੰਦੇ ਮੈਂ ਪਰਮੇਸ਼ਰ ਨੂੰ ਗਿਆ, ਪੁੱਛਦੇ ਤੂੰ ਕੌਣ ਰੇ? ਕਹਿੰਦੇ ਮੈਂ ਜੀ ਨਾਮਾ। ਹੋ ਜੀ ਕਿਉਂ ਆਇਆ? ਕਹਿੰਦੇ ਆਲਾ ਤੇ ਨਿਵਾਰਨਾ ਜਮ ਕਾਰਨਾ, ਜਿਹੜੇ ਜੰਜਾਲ ਨੇ ਨਾ ਘਰ ਦੇ ਧੰਦੇ, ਇਹਨਾਂ ਤੋਂ ਕਹਿੰਦੇ ਮੈਨੂੰ ਦੂਰ ਕਰ ਦੇ, ਕਿਉਂਕਿ ਇਹੀ ਜਮ ਦਾ ਕਾਰਨ ਬਣਦੇ ਨੇ।
ਜਮ ਤਾਂ ਹੀ ਹੁੰਦਾ ਜੇ ਨਾਮ ਨਾ ਹੋਵੇ। ਜੇ ਨਾਮ ਹੈ ਜੋ ਮਰਜ਼ੀ ਕਰੀ ਜਾ, ਫਿਰ ਜਮ ਕੀ ਕਹੇਗਾ? ਪਹਿਲਾ ਨਾਮ, ਅਸੀਂ ਪਹਿਲਾਂ ਹੋਰ ਚੀਜ਼ਾਂ ਕਰਨ ਲੱਗ ਪਏ ਹਾਂ, ਨਾਮ ਆਏਗਾ ਹੀ ਨਹੀਂ ਫਿਰ। ਧੰਦਾ ਤੇ ਅੰਧਾ, ਧੰਦ ਤੇ ਅੰਧ। ਪਰਮੇਸ਼ਰ ਕੀ ਹੈ? ਆ ਧੰਦ ਹੈ ਅਬੰਧ ਹੈ। ਇਤਨਾ ਧੰਦਾ ਪਰਮੇਸ਼ਰ ਨੂੰ, ਇਤਨਾ ਕੰਮ, ਇਤਨਾ ਲੇਖਾ ਜੋਖਾ, ਕਿਤਨੀ ਸ੍ਰਿਸ਼ਟੀ ਹੈ। ਤੁਸੀਂ ਆਪ ਦੇ ਨਗਰ ਨਗਰ ਦੀ ਨਿਗਾਹ ਮਾਰਿਓ ਕਦੇ, ਬਹੁਤੀ ਲੰਬੀ ਨਾ ਕਰਿਓ। ਵੈਸੇ ਤਾਂ ਪਾਤਸ਼ਾਹ ਕਹਿੰਦੇ ਨੇ ਦੇ ਲੰਮੀ ਨਜ਼ਰ ਨਿਹਾਲੇ ਹੈ। ਆਪਣੇ ਨਗਰ ਨਗਰ ਦੇ ਦੇਖਿਓ, ਜੀਵਾਂ ਮਨੁੱਖਾਂ ਇਸਤਰੀਆਂ ਦਾ ਹੀ ਕਿੰਨਾ ਲੇਖਾ ਹੋਵੇਗਾ। ਫਿਰ ਕਿਤਨੇ ਜੀਵ ਨੇ, ਜਾਨਵਰ ਨੇ ਜਿਹੜੇ ਤੁਹਾਨੂੰ ਦਿਖਦੇ ਨੇ, ਕਿਤਨੇ ਅਦ੍ਰਿਸ਼ਟ ਨੇ ਜਿਹੜੇ ਤੁਹਾਨੂੰ ਦਿਖਦੇ ਹੀ ਨਹੀਂ। ਸਭ ਦਾ ਲੇਖਾ, ਕਿਤੇ ਵੀ ਗਲਤੀ ਨਹੀਂ ਹੈ। ਦੁਨੀਆ ਵਿੱਚ ਇੱਕ ਛੋਟਾ ਜਿਹਾ ਰਾਜ ਦੇ ਦਿੰਦਾ, ਇੱਕ ਸਟੇਟ ਦਾ, ਇੱਕ ਪਿੰਡ ਦਾ ਨਹੀਂ ਚੱਲਦਾ ਜੀ। ਲੋਕਾਂ ਕੋਲ ਇੱਕ ਪਿੰਡ ਦਾ ਸਹੀ ਨਹੀਂ ਚੱਲਦਾ। ਉਹ ਐਡੀ ਵੱਡੀ ਲੋਕਾਂ ਪਰਲੋਕਾਂ ਪਤਾ ਨਹੀਂ ਕਿਤਨੇ ਬ੍ਰਹਮੰਡ ਨੇ, ਕਰੋੜਾਂ ਬ੍ਰਹਮੰਡਾਂ ਦਾ ਚਲਾ ਰਿਹਾ। ਕਿਤੇ ਕੋਈ ਗਲਤੀ ਨਹੀਂ ਹੈ, ਕੋਈ ਭੁੱਲ ਨਹੀਂ ਹੈ। ਧੰਦਾ ਸਭ ਜਲਾਏ, ਧੰਦ ਹੈ ਅੰਧ ਹੈ। ਜਿਤਨਾ ਕਿਸੇ ਦਾ ਧੰਦਾ ਉਤਨਾ ਹੀ ਅੰਧਾ, ਉਤਨਾ ਹੀ ਅੰਧਾ, ਅੰਧ ਹੈ, ਗਵਾਰ ਹੈ। ਕਰਤਾ ਚਿੱਤ ਨ ਆਵਈ ਮਨ ਮੁਖ ਅੰਧ ਗਵਾਰ। ਚਿੱਤ ਨਹੀਂ ਆਉਂਦਾ ਉਹ। ਧੰਦੜੇ ਕੁਲਾ ਚਿੱਤ ਨ ਆਵੇ ਹਿਕੜੋ। ਨਾਨਕ ਸਿਆਹੀ ਤਨ ਫੁਟਨ ਫੁੱਟ ਰਹੇ ਨੇ, ਜਿਨ੍ਹਾਂ ਸਾਈ ਵਿਸਰੈ। ਵਿਗਾਸ ਹੁੰਦਾ ਹੀ ਨਹੀਂ ਅੰਦਰ, ਖੜਾਓ ਪੈਦਾ ਹੁੰਦਾ ਹੀ ਨਹੀਂ ਅੰਦਰ, ਕਿਉਂਕਿ ਚਿੱਤ ਵਿੱਚ ਨਹੀਂ ਆ ਰਿਹਾ। ਸਤਿਗੁਰੂ ਜੀ ਕਹਿੰਦੇ ਨੇ ਧੰਦਾ ਸਭ, ਇਹਦਾ ਇਹ ਭਾਵ ਨਹੀਂ ਅਸੀਂ ਕਿਰਤਕਾਰ ਛੱਡ ਦੇਣੀ ਹੈ। ਕਿਰਤ ਤਾਂ ਸਾਡਾ ਪਹਿਲਾ ਕਰਮ ਹੈ। ਕਿਰਤ ਹੀ ਕੀਰਤ ਬਣਾਣੀ ਹੈ। ਇੱਥੇ ਕੀਰਤ, ਕਿਰਤ ਉਹ ਹੁੰਦੀ ਹੈ ਜੋ ਸਾਨੂੰ ਜ਼ਰੂਰਤ ਹੈ, ਜਿਵੇਂ ਖਾਣ ਲਈ ਭੋਜਨ ਜ਼ਰੂਰੀ ਹੈ। ਉਹ ਬਿਨਾਂ ਬਹੁਤਿਆਂ ਨੂੰ ਬਿਨਾਂ ਕਿਰਤ ਤੋਂ ਮਿਲਿਆ, ਉਹ ਫੇਰ ਜ਼ਿਆਦਾ ਦੌੜ ਰਹੇ ਨੇ। ਪਹਿਨਣ ਲਈ ਜ਼ਰੂਰ ਹੈ, ਜ਼ਰੂਰਤ ਹੈ। ਅਖੀਰਲਾ ਬਚਨ ਇਹੀ ਦਿੱਤਾ ਹੋਇਆ ਹੈ, ਅਖੀਰਲਾ ਬਚਨ ਸ਼ਬਦ ਦੇ ਵਿੱਚ। ਸੋ ਗੁਰੂ ਦੀ ਕਿਰਪਾ ਦੁਆਰਾ ਪਹਿਲੀ ਵਾਰੀ ਸ਼ਾਇਦ ਸੰਗਤ ਵਿੱਚ ਵਿਚਾਰਿਆ ਜਾ ਰਿਹਾ ਸ਼ਬਦ, ਮੈਂ ਤਾਂ ਹੀ ਸਵਾਦ ਲੈ ਲੈ ਕੇ ਇਸ ਨੂੰ ਪੜ੍ਹਿਆ। ਸਤਿਗੁਰੂ ਜੀ ਕਹਿੰਦੇ ਭਾਈ ਇਹ ਧੰਦਾ ਸਭ ਜਲਾਏ ਕੈ। ਇੱਥੇ ਬੜਾ ਸਾਨੂੰ ਇੱਕ ਸ਼ੰਕਾ ਪੈਦਾ ਹੋ ਜਾਂਦਾ ਵੀ ਕਿਵੇਂ ਚੱਲੇਗਾ, ਕਿਵੇਂ ਹੋਵੇਗਾ। ਉਹ ਚਲਾਉਣ ਵਾਲਾ ਹੈ।
ਕਿਵੇਂ ਧੰਦਾ ਸਭ ਜਲਾਇ ਕੇ ਕੀ ਹੋਵੇਗਾ ਫਿਰ ਜਿੱਦਣ ਧੰਦਾ ਜਲਾ ਦਿੱਤਾ ਤੂੰ ਮਨ ਚੋਂ? ਗੁਰ ਨਾਮ ਦੀਆ ਸੱਚ ਸੁਆਉ। ਸੱਚਾ ਸਵਾਰਥ, ਜਿਹੜਾ ਅਸਲੀ ਸਵਾਰਥ ਹੈ ਸਾਡਾ, ਉਹ ਨਾਮ ਹੈ, ਉਹ ਗੁਰੂ ਦੇ ਦਿੰਦਾ ਹੈ। ਜਿਸ ਦੇ ਵੀ ਧੰਦਾ ਤੇਰੇ ਮਨ ਚੋਂ ਜਲ ਗਿਆ, ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ। ਇਹ ਬੰਧਨ ਸਨ ਛੋੜ ਦਿੱਤੇ, ਛੁਡਾ ਦਿੱਤੇ। ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ, ਮਨ ਤੇ ਬਿਸਰਿਓ ਸਗਲੋ ਧੰਦਾ। ਮਨ ਤੇ ਗੁਰ ਕੀ ਪੈਰੀ ਪਾਏ, ਗੁਰ ਕੀ ਚਰਨੀ ਪਾਏ, ਉਦੋਂ ਇਹ ਅਵਸਥਾ ਬਣਦੀ ਹੈ। ਆਸਾਂ ਸਭੇ ਲਾਹਿ ਕੈ ਇੱਕੋ ਆਸ ਕਮਾਓ। ਸਾਰੀ ਆਸਾਂ ਛੱਡ ਦਿਓ, ਇੱਕ ਆਸ। ਆਸਾ ਕਰੀਐ ਰਾਮ ਕੀ, ਅਵਰਾਂ ਆਸ ਨਿਰਾਸ। ਉਸ ਰਾਮ ਨੂੰ ਮਿਲਣ ਦੀ ਆਸ ਕਰ, ਉਹ ਰਾਮ ਤੇਰੇ ਅੰਦਰ ਬਹੁਤ ਨੇੜੇ ਹੈ। ਕਹੋ ਰਵਿਦਾਸ ਹਾਥ ਪਾਉ ਨੇਰੇ। ਸਭ ਆਸਾਂ ਲਾਹ ਦੇ। ਇਹ ਆਸਾਂ ਚਿੰਤਾ ਵਿੱਚ ਰੱਖਦੀਆਂ ਨੇ। ਇਸਤਰੀ ਦੀ ਆਸ, ਉਸ ਤੋਂ ਬਾਅਦ ਇਸਤਰੀ ਤੋਂ ਪੁੱਤਰ ਮਿਲਿਆ, ਪੁੱਤਰ ਦੀ ਆਸ, ਪੁੱਤਰ ਤੋਂ ਪੋਤਰਾ ਮਿਲਿਆ, ਪੜੋਤਰਾ ਮਿਲਿਆ, ਚਲ ਇਸ ਤਰ੍ਹਾਂ ਹੀ ਧੰਦੇ ਤੋਂ ਧਨ ਮਿਲਿਆ, ਧਨ ਤੋਂ ਲੱਖ ਮਿਲਿਆ, ਲੱਖ ਤੋਂ ਕਰੋੜ ਦੀ ਆਸ, ਕਰੋੜ ਤੋਂ ਅਰਬ ਦੀ ਆਸ, ਨਹੀਂ ਖਤਮ ਹੋਵੇਗੀ, ਇਹ ਨਹੀਂ ਬੁੱਝਦੀ। ਪਾਤਸ਼ਾਹ ਕਹਿੰਦੇ ਨੇ ਇਹਨਾਂ ਨੂੰ ਆਸਾਂ, ਆਸ ਹੀ ਨਿਰਾਸ਼ਤਾ ਵਿੱਚ ਲੈ ਜਾਂਦੀ ਹੈ, ਆਸ ਹੀ ਦੁੱਖ ਹੈ। ਆਸਾ ਵਿੱਚ ਦੁੱਖ ਘਣਾ, ਮਨ ਮੁਖ ਚਿਤ ਲਾਇਆ। ਆਸ ਵਿੱਚ ਚਿਤ ਲਾਇਆ, ਅਸੀਂ ਮਨ ਮੁਖ ਹਾਂ, ਤੇ ਆਸਾ ਤੋਂ ਬਿਨਾਂ ਕੋਈ ਵਿਰਲਾ ਹੀ ਹੈ, ਗੁਰਮੁਖੀ ਹੁੰਦਾ ਹੈ। ਆਸਾ ਵਿੱਚ ਦੁੱਖ ਘਣਾ, ਮਨ ਮੁਖ ਚਿਤ ਲਾਇਆ, ਗੁਰਮੁਖ ਭਏ ਨਿਰਾਸ਼। ਬਸ ਨਿਰਾਸ਼ ਹੋ ਗਿਆ ਜਿਸ ਆਸਾਂ ਸਭੇ ਲਾਹਿ ਕੈ ਇੱਕਾ ਆਸ ਕਮਾਓ, ਇੱਕ ਪਰਮਾਤਮਾ ਦੀ ਆਸ, ਉਹਨੂੰ ਮਿਲਣਾ, ਉਹਨੂੰ ਦੇਖਣਾ। ਬਸ ਐਸਿਆਂ ਦਾ ਸੰਗ ਮਿਲ ਜਾਏ, ਐਸਿਆਂ ਦਾ ਰੰਗ ਮਿਲ ਜਾਏ। ਇਹ ਕਿਵੇਂ ਮਿਲੇਗਾ? ਜਿਨੀ ਸਤਿਗੁਰ ਸੇਵਿਆ ਤਿਨ ਅੱਗੇ ਮਿਲਿਆ ਥਾਉ। ਜਿਨ੍ਹਾਂ ਨੇ ਗੁਰੂ ਦੇ ਅਨੁਸਾਰੀ ਜੀਵਨ ਬਤੀਤ ਕਰ ਲਿਆ, ਜਿਨ੍ਹਾਂ ਨੇ ਗੁਰੂ ਅਨੁਸਾਰੀ ਗੁਰੂ ਨਾਲ ਚਿੱਤ ਲਾ ਲਿਆ। ਪਰ ਗੁਰੂ ਨਾਲ ਚਿੱਤ ਨਹੀਂ ਲੱਗਦਾ। ਗੁਰੂ ਨਾਲ ਚਿੱਤ ਲੱਗ ਜਾਏ, ਸਤਿਗੁਰ ਸੇਤੀ ਚਿੱਤ ਲਾਏ, ਸਦਾ ਸਦਾ ਰੰਗ ਮਾਣ। ਫਿਰ ਤਾਂ ਹਮੇਸ਼ਾ ਹੀ ਰੰਗ ਮਾਣਦਾ। ਸੋ ਸਤਿਗੁਰੂ ਜੀ ਕਹਿੰਦੇ ਭਾਈ ਸਤ ਜਿਨੀ ਸਤਿਗੁਰ ਸੇਵਿਆ, ਜਿਹੜੇ ਗੁਰੂ ਦੇ ਅਨੁਸਾਰੀ ਜੀਵਨ ਬਤੀਤ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਅੱਗੇ ਥਾਂ ਮਿਲਦੀ ਹੈ, ਥਾਂ, ਜਗ੍ਹਾ। ਜਿਵੇਂ ਇੱਥੇ ਸੰਸਾਰ ਵਿੱਚ ਥਾਂ ਨਾ ਹੋਵੇ, ਤੁਸੀਂ ਕਿੱਥੇ ਬੈਠੋਗੇ, ਕਿੱਥੇ ਘਰ ਬਣਾਓਗੇ, ਕਿੱਥੇ ਆਪਣੀ ਗੱਡੀਆਂ ਖੜਾਓਗੇ? ਜਗ੍ਹਾ ਜਿਹਦੇ ਕੋਲ ਜ਼ਿਆਦਾ ਹੈ, ਸਪੇਸ।
ਸਪੇਸ ਜਿਹਦੇ ਕੋਲ ਜ਼ਿਆਦਾ, ਸਮਝ ਲਓ ਸਭ ਤੋਂ ਵਧੀਆ। ਹੁਣ ਬਹੁਤ ਔਖਾ ਹੈ ਸਪੇਸ, ਜਗ੍ਹਾ ਲੈਣੀ ਬਹੁਤ ਔਖੀ ਹੋ ਗਈ, ਮੁੱਲ ਬਹੁਤ ਹੈ। ਫਿਰ ਉਸ ਦਰਗਾਹ ਦੇ ਵਿੱਚ ਥਾਂ ਅੱਗੇ ਮਿਲਿਆ ਥਾਂ ਸਪੇਸ, ਸੌਖਾ ਜੀਵਨ ਹੋ ਜਾਣਾ। ਅੱਗੇ ਆਉਣ ਵਾਲਾ ਸਮਾਂ ਜਿਤਨਾ ਵੀ ਸਾਡਾ, ਆਗੇ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ। ਅੱਗੇ ਮਿਲਿਆ ਥਾਂ, ਅੱਗੇ ਥਾਂ ਕਿਉਂ ਨਹੀਂ ਮਿਲਦੀ? ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਖ ਮੂੰਹ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਜਾਏ ਜਗ੍ਹਾ ਨਹੀਂ ਹੈ, ਥਾਂ ਜਾਏ ਇੱਕੋ ਗੱਲ ਹੈ। ਅੱਗੇ ਥਾਂ ਬਣੇਗੀ ਤੇਰੀ ਪਹਿਲਾਂ ਹੀ। ਜਿਵੇਂ ਬਹੁਤ ਵੱਡਾ ਮਿਨਿਸਟਰ ਆਉਂਦਾ ਹੈ, ਉਹਦੀ ਥਾਂ ਪਹਿਲਾਂ ਹੀ ਬਣੀ ਹੁੰਦੀ ਹੈ। ਅਸੈਂਬਲੀ ਵਿੱਚ ਜਾਂਦਾ, ਉੱਥੇ ਵੀ ਉਹਦਾ ਨਾਂ ਲਿਖਿਆ, ਜਗ੍ਹਾ ਬਣੀ ਹੈ, ਉਹ ਕਿੱਥੇ ਬੈਠੇਗਾ, ਉਹਦੀ ਜਗ੍ਹਾ ਪਹਿਲਾਂ ਹੁੰਦੀ ਹੈ, ਉਹਦਾ ਸਵਾਗਤ ਹੁੰਦਾ ਉੱਥੇ। ਰੇ ਰੇ ਦਰਗਹਿ ਕਹੈ ਨਾ ਕੋ, ਆਓ ਬੈਠ ਆਦਰ ਸੁਭ ਦੇਉ। ਜਗ੍ਹਾ ਬਣੀ ਹੋਈ ਹੈ। ਇਹ ਗੁਰੂ ਜਗ੍ਹਾ ਬਣਦਾ। ਗੁਰੂ ਤੇ ਪਰਮਾਤਮਾ ਵਿੱਚ ਅੰਤਰ ਹੀ ਕੋਈ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਨੇ, ਮਨ ਮੇਰੇ ਕਰਤੇ ਨੂੰ ਸਲਾਹੇ, ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀ ਪਾਏ। ਇਹ ਰਹਾਉ ਦੇ ਬਚਨ ਨੇ। ਇਹ ਕੰਮ ਮੇਰੇ ਮਨ, ਮਨ ਨੂੰ ਸੰਬੋਧਨ ਆਪਣੇ ਨੂੰ ਕਰ ਰਹੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ। ਕਹਿੰਦੇ ਕਰਤੇ ਨੂੰ ਸਲਾਹ। ਪਹਿਲਾਂ ਤਾਂ ਸਾਡੇ ਮਨ ਵਿੱਚ ਨਾ ਮਨ ਮੇਰੇ ਮਨ ਵਿੱਚ ਲੱਗਿਆ ਹੀ ਹੋਰ ਕੁਝ ਹੈ। ਸਭ ਤੋਂ ਜ਼ਿਆਦਾ ਮਨੁੱਖ ਦੇ ਬਾਣੀ ਵਿੱਚ ਕੀ ਕਿਹਾ ਹੈ, ਕਿੱਥੇ ਲੱਗਿਆ ਹੋਇਆ ਮਨ, ਜਾਂ ਮਨ ਵਿੱਚ ਕੀ ਲੱਗਿਆ ਹੋਇਆ? ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਕੋਈ ਵਿਰਲਾ ਹੀ ਹੋਏਗਾ ਜਿਹਦੇ ਮਨ ਵਿੱਚ ਘਰ ਨਹੀਂ ਲੱਗਿਆ ਹੋਇਆ। ਜਿਹਦੇ ਕੋਲ ਨਹੀਂ ਹੈ ਉਹਨੂੰ ਬਣਾਉਣ ਦੀ ਹੈ, ਜਿਹੜਾ ਬਣਾਇਆ ਹੋਇਆ ਉਹਨੂੰ ਸੁਧਾਰਨ ਦੇ ਵਿੱਚ ਲੱਗਿਆ ਹੋਇਆ। ਸਤਿਗੁਰੂ ਜੀ ਕਹਿੰਦੇ ਛੱਡ ਜਾਣਾ ਹੈ ਉਸ ਨੂੰ। ਸੋ ਲੱਗਾ ਮਨ ਮਾਹੇ, ਮਨ ਮੇਰੇ। ਹੁਣ ਜੇ ਮਨ ਵਿੱਚ ਕੋਈ ਨਾ ਚੀਜ਼ ਹੋਵੇ ਤਾਂ ਹੀ ਸਲਾਵੇਗਾ। ਸਤਿਗੁਰੂ ਜੀ ਨੇ ਕਿਹਾ ਇਸੇ ਰਾਗ ਵਿੱਚ ਪਹਿਲਾਂ ਹੀ ਸ਼ਬਦ ਆਉਂਦਾ ਹੈ, ਚੌਥਾ ਤੀਜਾ ਚੌਥਾ ਸ਼ਬਦ ਹੈ, ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਮੰਦਰ ਰਸ ਸੇਜਾ ਘੋੜੇ ਰਸ ਮਿੱਠਾ ਰਸ ਮਾਸ, ਤੇਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਨਾਮ ਕਿੱਥੇ ਆ ਰੱਖਾਂ ਮੈਂ? ਪਹਿਲਾਂ ਹੀ ਬਹੁਤ ਕੁਝ ਪਿਆ ਤੇਰੇ ਅੰਦਰ। ਕਹਿੰਦੇ ਰਸ ਮੰਦਰ ਸੋ ਲੱਗਾ ਮਨ ਮਾਹੇ। ਸਭ ਤੋਂ ਪਹਿਲਾ ਸ਼ਬਦ ਹੈ ਜਿਹੜਾ ਇਸ ਇਸ ਰਾਗ ਦਾ, ਉਹ ਹੈ ਮੋਤੀ ਤਾਂ ਮੰਦਰ ਉਸਰੈ ਰਤਨੀ ਤਾਂ ਹੋਏ ਜੜਾਉ। ਭੁੱਲਣ ਦੀ ਸਭ ਤੋਂ ਵੱਡੀ ਪ੍ਰਕਿਰਿਆ, ਜਿਹਦੇ ਕੋਲ ਬਹੁਤ ਵਧੀਆ ਘਰ ਹੈ, ਉੱਥੇ ਤਾਂ ਮੋਤੀਆਂ ਵਾਲਾ ਕਿਹਾ, ਮੋਤੀਆਂ ਦੇ ਨਾਲ ਮੰਦਰ ਉਸਾਰਿਆ ਹੋਵੇ। ਮੋਤੀ ਤਾਂ ਇੱਕ ਨਹੀਂ ਮਿਲਦਾ ਮਨੁੱਖ ਨੂੰ, ਘਰ ਵਿੱਚ ਵੀ ਮੋਤੀ ਲੱਗੇ ਹੋਣ, ਹੀਰੇ ਜਵਾਹਰ ਲੱਗੇ ਹੋਣ, ਇੰਨਾ ਵਧੀਆ ਘਰ। ਕਹਿੰਦੇ ਇਹ ਐਸਾ ਘਰ ਹੋਵੇ, ਉੱਥੇ ਕੀ ਹੋਵੇਗਾ? ਮਤ ਦੇਖ ਭੁੱਲਾ ਵਿਸਰੈ ਤੇਰਾ ਚਿੱਤ ਨਾ ਆਵੇ ਨੋ। ਇਹ ਹੈ ਮਨ ਮੇਰੇ ਕਰਤੇ ਨੂੰ ਸਲਾਹ, ਜਿਹਨੇ ਘਰ ਦਿੱਤਾ ਹੈ, ਜਿਹਨੇ ਇਹ ਸਰੀਰ ਘਰ ਦਿੱਤਾ ਹੈ, ਜਿਹਨੇ ਇਸ ਘਰ ਵਿੱਚ ਘਰ ਦਿਖਾ ਦਿੱਤਾ ਹੈ, ਜਿਹਨੇ ਇੰਨਾ ਗਿਆਨ ਦਿੱਤਾ ਹੈ, ਜਿਹੜਾ ਅੱਖਾਂ ਦੇਖਣ ਲਈ ਦੇ ਰਿਹਾ, ਜਿਹੜਾ ਦੁੱਖਾਂ ਵਿੱਚ ਸੁੱਖ ਬਣਾ ਰਿਹਾ ਹੈ, ਉਸ ਨੂੰ ਸਲਾਹ। ਮਨ ਮੇਰੇ, ਪਰ ਮਨ ਸਲਾਹੇ ਨਾ, ਮਨ ਸਲਾਹੇ। ਮਨ ਕਦੋਂ ਸਲਾਹੇਗਾ? ਜਦੋਂ ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀ ਪਾਏ। ਜਦੋਂ ਤੂੰ ਗੁਰੂ ਸ਼ਬਦ ਦੀ ਗ੍ਰਿਫਤ ਵਿੱਚ ਆ ਜਾਏਗਾ ਮਨ, ਉਦੋਂ ਸਲਾਹੇਗਾ, ਵੈਸੇ ਨਹੀਂ। ਹਰ ਵਕਤ ਗੁਰੂ ਦੇ ਸ਼ਬਦ ਵਿੱਚ ਰਹਿ ਤੂੰ ਕਰੀ ਜਾ ਕਿਰਤਕਾਰ, ਸਰੀਰ ਨਾਲ ਕੋਈ ਫਰਕ ਨਹੀਂ ਪਏਗਾ। ਇਹ ਸਾਡਾ ਸਾਰਾ ਦਾ ਸਾਰਾ ਧੰਦੇ ਵਿੱਚ ਚਲਾ ਜਾਂਦਾ ਹੈ। ਸਤਿਗੁਰੂ ਜੀ ਬਾਣੀ ਵਿੱਚ ਬੜਾ ਦੱਸਦੇ ਨੇ, ਪਹਿਲੇ ਪਹਿਰ ਧੰਦਾ ਗਿਆ, ਦੂਜੇ ਭਰ ਸੋਇਆ, ਤੀਜੇ ਝਾਕ ਝਖਾਈਐ, ਚੌਥੇ ਭੋਰ ਭਇਆ, ਕਦ ਹੀ ਚਿੱਤ ਨ ਆਏ ਜਿਨ ਜੀਉ ਪਿੰਡ ਦੀਆ। ਉਹ ਕਦੇ ਯਾਦ ਨਹੀਂ ਹੁੰਦਾ ਜਿਹਨੇ ਜਿੰਦ ਵੀ ਦਿੱਤੀ, ਸਰੀਰ ਵੀ ਦਿੱਤਾ। ਇਸ ਸਰੀਰ ਨੂੰ ਦੇਖ ਕੇ ਮਨੁੱਖ ਯਾਦ ਕਰ ਸਕਦਾ ਹੈ ਸਦੀਵੀ, ਤੇ ਇਸ ਸਰੀਰ ਨੂੰ ਦੇਖ ਕੇ ਹੀ ਭੁੱਲ ਜਾਂਦਾ ਹੈ। ਸੂਰਤ ਦੇਖ ਨ ਭੁੱਲ ਗਵਾਰਾ, ਮਿਥਨ ਮੁਹਾਰਾ ਸਗਲ ਪਸਾਰਾ। ਸਤਿਗੁਰੂ ਜੀ ਕਹਿੰਦੇ ਭੁੱਲਦਾ ਵੀ ਇਸੇ ਨੂੰ ਦੇਖ ਕੇ, ਸ਼ੀਸ਼ੇ ਦੇ ਅੱਗੇ ਖੜਦਾ ਹੈ ਤੇ ਭੁੱਲ ਜਾਂਦਾ ਹੈ ਬਸ, ਤੇ ਯਾਦ ਵੀ ਇਸੇ ਨੂੰ ਦੇਖ ਕੇ ਆਉਂਦਾ ਵੀ ਮਹਾਰਾਜ ਕੈਸਾ ਸੁੰਦਰ ਬਣਾਇਆ ਤੂੰ, ਪਾਈਆ ਪਾਣੀ ਰੱਖ ਨਹੀਂ ਸਕਦਾ ਤੇ ਪਾਈਆ ਪਾਣੀ ਨੂੰ ਬਿਨਾਂ ਰਹਿ ਵੀ ਨਹੀਂ ਸਕਦਾ। ਕੈਸੀਆਂ ਯਾਦ ਕਰਨ ਦੀਆਂ ਗੱਲਾਂ। ਕਦੋਂ? ਗੁਰ ਕੀ ਪੈਰੀ ਪਾਏ, ਜਦੋਂ ਗੁਰੂ ਦੇ ਚਰਨਾਂ ਵਿੱਚ ਰਹੇਗਾ। ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀ ਪਾਏ, ਹੋਰ ਨਹੀਂ ਨਿਕਲਦਾ ਕੋਈ, ਹੋਰ ਨਹੀਂ ਨਿਕਲਦਾ ਕੋਈ। ਜਦੋਂ ਗੁਰੂ ਦੇ ਚਰਨਾਂ ਵਿੱਚ ਪੈ ਜਾਂਦਾ। ਗੁਰੂ ਦੇ ਚਰਨ ਕੀ ਸ਼ਬਦ, ਸ਼ਬਦ ਨੂੰ ਮਨ ਦੇ ਨਾਲ ਜੋੜ ਲੈ ਬਸ, ਗੁਰੂ ਦੇ ਚਰਨੀ ਹੈ, ਗੁਰੂ ਦੇ ਪੈਰੀ ਹੈ।